ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਅੱਜ ਦੇ ਵਲੌਗ 'ਚ ਮਿਲਾਉਂਦੇ ਹਾਂ ਤੁਹਾਨੂੰ ਹਨੀ ਨਾਲ ਤੇ ਕੁਦਰਤ ਨਾਲ। ਤੇ ਆਹ ਹੈ ਜੀ ਸਾਡਾ ਹਨੀ। ਹੁਣ ਹਨੀ ਆਪਣੇ ਬਾਰੇ ਦੱਸੂਗਾ ਜੀ। ਮੈਂ ਇਹਦੇ ਨਾਂ ਤੇ ਬਣਾਇਆ ਜੀ ਚੈਨਲ ਹਰਜੋਤ, ਇਹਦਾ ਨਾਂ ਹਰਜੋਤ ਹੈ ਜੀ।
ਮੇਰਾ ਨਾਮ ਹਰਜੋਤ ਸਿੰਘ ਹੈ ਔਰ ਮੇਰਾ ਛੋਟਾ ਨਾਮ ਹਨੀ ਹੈਗਾ ਹੈ ਔਰ ਮੇਰੀ ਉਮਰ 8 ਸਾਲ ਹੈਗੀ ਹੈ ਔਰ ਮੈਂ ਤੀਜੀ ਕਲਾਸ 'ਚ ਪੜ੍ਹਦਾ ਹੈਗਾ।
ਆਹ ਹੈ ਜੀ ਸਾਡੀ ਭੁੰਡੀ।
ਸਤਿ ਸ਼੍ਰੀ ਅਕਾਲ।
ਕੁਦਰਤ ਕੌਰ, ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰ ਦੋ ਪੁੰਡੇ।
ਗੁੱਸਾ ਕਰ ਦੇ, ਗੁੱਸਾ।
ਗੁੱਸਾ ਕਰ ਦੇ।
ਗੁੱਸਾ ਕਰ ਦੇ।
ਓਹ।
ਹੁਣ ਸਤਿ ਸ਼੍ਰੀ ਅਕਾਲ ਦੋ।
ਸਤਿ ਸ਼੍ਰੀ ਅਕਾਲ।
ਇਹ ਵੀ ਸਾਡੀ ਵੀਡੀਓ ਵਿੱਚ ਆਇਆ ਕਰੂਗੀ ਜੀ। ਸਾਡੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।